ਬੀਤੇ ਦਿਨ Muktsar ਦੇ ਨਜ਼ਦੀਕੀ ਪਿੰਡ ਸੋਥਾ ਦੇ ਵਿੱਚ ਅੱਗ ਲੱਗਣ ਦੇ ਕਾਰਨ ਕਈ ਕਿਸਾਨਾਂ ਦੀ ਪੱਕੀ ਫਸਲ ਸੜ ਕੇ ਸਵਾਹ ਹੋ ਗਈ ਸੀ। ਕਈ ਕਿੱਲਿਆਂ ਨੂੰ ਅੱਗ ਨੇ ਲਪੇਟ ਦੇ ਵਿੱਚ ਲਿਆ ਹੈਗਾ। ਪਿੰਡ ਸੋਥੇ ਦੇ ਵਿੱਚ ਪਹੁੰਚੇ ਹੈਗੇ, ਪਹਿਲਾਂ ਤਸਵੀਰਾਂ ਸਾਂਝੀਆਂ ਕਰਦੇ ਹੈਗੇ ਆ। ਨਜ਼ਦੀਕੀ ਪਿੰਡ ਇੱਕ ਦੂਹੇ ਵਾਲਾ ਹੈਗਾ, ਜਿੱਥੋਂ ਦੱਸਿਆ ਜਾ ਰਿਹਾ ਕਿ ਅੱਗ ਭੜਕੀ ਹੈਗੀ ਆ ਔਰ ਦੂਹੇ ਵਾਲੇ ਤੋਂ ਅੱਗ ਚੱਲ ਕੇ ਪਿੰਡ ਸੋਥੇ ਦੇ ਵਿੱਚ ਐਂਟਰ ਹੋ ਗਈ ਔਰ ਰਸਤੇ ਦੇ ਵਿੱਚ ਜਿੰਨੇ ਖੇਤ ਸਨ, ਪੱਕੀ ਫਸਲ ਸੀ, ਸਾਰੀ ਸੜ ਕੇ ਰਾਖ ਹੋ ਚੁੱਕੀ ਆ। ਦੇਖ ਸਕਦੇ ਹੋ ਕਿ ਖੇਤਾਂ ਦੇ ਵਿੱਚ ਸਿਰਫ ਰਾਖ ਹੀ ਦਿਖਾਈ ਦੇ ਰਹੀ ਆ। ਔਰ ਇਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਇੱਥੇ ਕਿਸਾਨਾਂ ਦੀਆਂ ਉਮੀਦਾਂ ਸਨ ਜਿਹੜੀਆਂ ਜਲ ਕੇ ਸਾਰੀਆਂ ਰਾਖ ਹੋ ਚੁੱਕੀਆਂ ਨੇ। ਔਰ ਜਿਹੜੇ ਆ ਇੱਥੋਂ ਦੇ ਕਿਸਾਨ ਸਨ, ਕਿਸੇ ਦੀ 2 ਏਕੜ ਸੀ, ਕਿਸੇ ਦੀ 5 ਏਕੜ ਸੀ, ਕਿਸੇ ਦੀ 2.5 ਏਕੜ ਸੀ। ਇਸ ਤਰ੍ਹਾਂ ਦੇ ਨਾਲ ਕਹਿ ਦਈਏ ਕਿ ਗਰੀਬ ਕਿਸਾਨਾਂ ਦੀ ਹੀ ਜਿਹੜੀ ਇੱਥੇ ਜਗ੍ਹਾ ਮੌਜੂਦ ਸੀਗੀ, ਜਿਹੜੀ ਸਾਰੀ ਸੜ ਕੇ ਸਵਾਹ ਹੋ ਚੁੱਕੀ ਹੈ। ਔਰ ਕਿਸਾਨ ਵੀ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਫਿਲਹਾਲ ਅੱਗ ਲੱਗਣ ਦਾ ਕਾਰਨ ਕੀ ਸੀਗਾ, ਇਹ ਸਪਸ਼ਟ ਨਹੀਂ ਹੋ ਪਾਇਆ। ਔਰ ਕਿਸਾਨ ਮੌਜੂਦ ਨੇ। ਪਹਿਲਾਂ ਤਾਂ ਨਾਮ ਦੱਸ ਦਿਓ, ਕੀ ਹੈਗਾ ਤੁਹਾਡਾ?
ਮੇਰਾ ਨਾਂ ਹਰਜੀਤ ਸਿੰਘ ਜੀ।
ਹਾਂ, ਕਿੰਨੀ ਏਕੜ ਸੀਗੀ ਫਸਲ ਤੁਹਾਡੀ?
ਮੇਰੇ ਕੋਲੇ ਜੀ 2.5 ਏਕੜ ਜ਼ਮੀਨ ਸੀ ਜੀ ਤੇ ਉਹਦੇ ਵਿੱਚੋਂ ਸੜ ਕੇ ਸੁਆਹ ਹੋ ਗਈ ਜੀ। ਕਿਤੇ 7-6 ਕਨਾਲਾਂ ਮੇਰੇ ਕੋਲ ਪੈ ਕਣਕ ਬਚੀ ਹੈ।
ਕੋਈ ਅੱਗ ਦਾ ਕਾਰਨ ਪਤਾ ਲੱਗਿਆ?
ਕਾਰਨ, ਅੱਗ ਦਾ ਕੋਈ ਕਾਰਨ ਨਹੀਂ ਪਤਾ ਲੱਗਾ ਜੀ। ਉਹ ਨਾਲ ਦੇ ਪਿੰਡੋਂ ਚੱਲੀ ਐ, ਨਹੀਂ ਪਤਾ ਵੀ ਕਿੱਥੋਂ ਸੀਵਿਆਂ ਚੱਲੀ ਹੈ, ਕਿੱਥੋਂ ਚੱਲੀ ਜੀ।
ਕਿੰਨੇ ਕੁ ਏਕੜ ਨੂੰ ਅੱਗ ਲੱਗੀ ਹੈਗੀ ਹੈ?
ਇੱਥੇ ਜੀ ਘੱਟੋ ਘੱਟ 60 ਕਿੱਲਿਆਂ ਦੇ ਨੇੜੇ ਤੇੜੇ ਵੀ ਸਾਡੇ ਏਰੀਆ ਦੇ ਵਿੱਚੋਂ ਹੈਗੀ ਹੈ ਜੀ। ਹੁਣ ਉਧਰਲੇ ਚੱਕ ਦੇ ਵੀ ਹੈਗੇ 40-45 ਕਿੱਲੇ ਵੀ, ਯਾਨੀ ਕੁੱਲ ਮਿਲਾ ਕੇ 100 ਤੋਂ ਪਲੱਸ ਹੋ ਸਕਦਾ ਜੀ।
ਮੌਕੇ ਤੇ ਮੌਜੂਦ ਸੀਗੇ ਜਦੋਂ ਅੱਗ ਲੱਗੀ ਤੁਹਾਡੇ ਖੇਤ ਦੇ ਵਿੱਚ?
ਨਹੀਂ ਜੀ, ਅਸੀਂ ਤਾਂ ਕਰਮਚਾਰੀ ਆ ਜੀ, ਕਿਤੇ ਦਿਹਾੜੀ ਤੇ ਗਏ ਸੀਗੇ ਜੀ ਤੇ ਇੰਡਸਟਰੀ ਦੇ ਵਿੱਚ ਜੀ। ਅੱਛਾ। ਤੇ ਉਹ ਤਾਂ ਸਾਨੂੰ ਉਦੋਂ ਪਤਾ ਲੱਗਾ ਜੀ, ਸਾਡੀ ਕਦੋਂ ਜ਼ਮੀਨ ਵੀ ਸੜ ਕੇ ਸੁਆਹ ਹੋ ਗਈ।
ਤੇ ਬਈ ਕਈ ਕਿੱਲੇ ਹੈ ਸੜ ਗਈ ਹਨਾ, ਦੂਹੇ ਵਾਲੇ ਤੋਂ ਚੱਲਿਆ ਸੋਥੇ ਤੱਕ ਅੱਗ ਪਹੁੰਚ ਗਈ। ਰਸਤੇ ਦੇ ਵਿੱਚ ਦੂਹੇ ਵਾਲੇ ਪਿੰਡ ਵਾਸੀਆਂ ਨੇ ਜਾਂ ਇੱਥੋਂ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਇਹ ਪਿੰਡ ਸੋਥਾ ਦੇ ਵੀ ਕਿਹੜੇ ਨਗਰ ਨਿਵਾਸੀ ਨਹੀਂ ਤੇ ਬਹੁਤ ਕੋਸ਼ਿਸ਼ ਕੀਤੀ, ਕਈਆਂ ਦੇ ਟਰੈਕਟਰਾਂ ਨੂੰ ਵੀ ਮਾੜੇ ਮੋਟਾ ਸੇਕ ਲੱਗਾ ਜੀ, ਕਿਸੇ ਦੀ ਕਣਕ ਵੀ ਵਿੱਚੋਂ ਵਾਹੀ ਗਈ ਜੀ, ਫਿਰ ਵੀ ਅੱਗ ਵੀ ਵੱਸੋਂ ਬਾਹਰ ਹੋ ਕੇ ਜਾ ਵੜੀ, ਹਵਾ ਤੇਜ਼ ਕਾਰਨ ਚਲੀ ਗਈ ਜੀ। ਪਿੰਡ ਉਹਨਾਂ ਦੂਏ ਵਾਲੇ ਵੀ ਚੱਕ ਨੇ ਵੀ ਥੋੜੀ ਬਹੁਤ ਮਦਦ ਕੀਤੀ, ਪਰ ਹਵਾ ਤੇਜ਼ ਕਰਕੇ ਸਾਰੀ ਲੰਘ ਗਈ ਜੀ।
ਇਹ ਵੱਢਣੀ ਕਦੋਂ ਸੀ ਵੀਰੇ?
ਇਹ ਅੱਜ ਹੀ ਵੱਢਣੀ ਸੀ, ਤੜਕੇ 'ਚ ਸੁਬਾਹ ਹੀ ਵੱਢਣੀ ਸੀ ਜੀ।
ਇੱਕ ਦਿਨ ਪਹਿਲੇ ਹੀ ਰਾਖ ਹੋ ਗਈ।
ਹਾਂ ਜੀ।
ਤੇ ਬਈ ਕਿੰਨੀਆਂ ਕੁ ਉਮੀਦਾਂ ਸੀਗੀਆਂ, ਕੀ ਕੁਛ ਸੋਚਿਆ ਸੀਗਾ ਵੀ ਇਹ ਵੱਢ ਕੇ ਹਨਾ?
ਇਹ ਜੀ ਹੁਣ ਕਿਹੜਾ 6 ਮਹੀਨਿਆਂ ਦਾ ਗਾਂਹ ਵਾਲਾ ਖਰਚਾ ਸੀ ਨਾ ਜੀ, ਉਹ ਸੋਚਿਆ ਸੀ ਵੀ ਸਾਡਾ ਕਣਕ 'ਚ ਪੂਰਾ ਹੋ ਜਾਊਗਾ, ਵੀ ਅਸੀਂ ਗਾਂਹ ਵਾਲਾ ਵੀ ਝੋਨੇ ਤੀਕਰ ਵੀ ਖਰਚਾ ਕੱਢਾਂਗੇ, ਵੀ ਸਾਨੂੰ ਅਗਲੀ ਹੁਣ ਉਮੀਦ ਹੈ ਨਹੀਂ ਜੀ, ਹੁਣ 6 ਮਹੀਨਿਆਂ ਦੇ ਹੁਣ ਬਸ।
ਬਹੁਤ ਕੁਝ ਸੋਚਿਆ ਹੁੰਦਾ ਨਾ ਵੀ ਘਰ ਦਾ ਕੋਈ ਕਰਜ਼ਾ ਹੁੰਦਾ ਜਾਂ ਕੋਈ ਘਰੇ ਚੀਜ਼ ਲਿਆਉਣੀ ਹੁੰਦੀ ਹੈ ਨਾ ਕੁਛ।
ਹਾਂਜੀ। ਬਸ ਉਹ ਕਿਹੜਾ ਜੀ ਕਰਜ਼ਾ ਹੁਣ ਸਿਰ ਤੇ ਰਹਿ ਗਏ ਸਾਡੇ, ਵੀ ਹੁਣ ਹੈ ਹੀ ਨਹੀਂ ਉਮੀਦ ਜੀ ਕਿਤੋਂ ਵੀ।
ਇਹ ਘਰ ਵਾਸਤੇ ਵੀ ਸੀਗੀ ਬਈ, ਵੀ ਘਰੇ ਵੀ ਰੋਜ਼ਗਾਰ
ਘਰ ਵਾਸਤੇ ਵੀ ਜੀ ਰੱਖਣੀ ਹੁੰਦੀ ਹੈ ਵਿੱਚੋਂ ਜੀ ਅਸੀਂ ਸਾਲ ਵਾਸਤੇ ਵੀ, ਹੁਣ ਉਹ ਵੀ ਨਹੀਂ ਬਚੀ ਜੀ ਵਿੱਚੋਂ। ਵੀ ਹੁਣ ਇਹ ਟਾਈਮ ਕੱਢਾਂਗੇ ਕਿਵੇਂ ਨਾ ਕਿਵੇਂ, ਕੋਈ ਵੀਰ ਸਹਿਯੋਗ ਕਰੂਗਾ ਤੇ।
ਤੁਸੀਂ ਵੀ ਇੱਥੇ ਤੁਹਾਡੇ ਭਰਾ ਹੀ ਹੋ ਤੁਸੀਂ?
ਮੇਰਾ ਹੀ 2.5 ਏਕੜ ਨੂੰ ਜ਼ਮੀਨ ਸੀ ਮੇਰੀ ਬਾਈ, ਸਾਰੀ ਸੜ ਕੇ ਸੁਆਹ ਹੋ ਗਈ।
ਹੂੰ।
ਤੜਕੇ ਭਰਾਵਾ ਵੱਢਣੇ ਸੀ। ਬਸ।
ਔਖਾ ਬਹੁਤ ਹੋ ਜਾਂਦਾ।
ਉਹ ਤਾਂ ਔਖਾ ਹੋ ਗਿਆ ਹੁਣ। ਸਾਲ ਭਰ ਦੀ ਫਸਲ।
ਬਹੁਤ ਉਮੀਦ ਲਾਈ।
ਬਹੁਤ ਉਮੀਦ ਲਾਈ ਸੀ ਵੀ ਆਹ ਵੀ ਕਰਾਂਗੇ, ਆਹ ਕਰਾਂਗੇ, ਉਮੀਦਾਂ ਵਿੱਚ ਹੀ ਰਹਿ ਗਈਆਂ ਭਰਾਵਾ।
ਪੁੱਤਾਂ ਵਾਂਗੂ ਪਾਲੀ ਹੁੰਦੀ ਹੈ ਨਾ ਜ਼ਿਮੀਂਦਾਰ ਨੇ। ਔਰ
ਸੁਬਾਹ ਸ਼ਾਮ ਅਸੀਂ ਆਉਂਦੇ ਸੀ, ਸਾਰੀ ਤਰੀ ਵੇਖ ਕੇ ਜਾਂਦੇ ਸੀ। ਕਦੋਂ ਹਨੇਰੇ ਵੀ ਆਉਣਾ, ਸਵੇਰੇ ਵੀ ਆਉਂਦਾ ਸੀ, ਅਸੀਂ ਦੇਖ ਕੇ ਜਾਂਦੇ ਵੀ ਸਾਡੀ ਫਸਲ ਖੜੀ ਆ। ਇਹ ਤਾਂ ਇੱਕ ਸਾਡੇ ਆਦੇ ਅੱਖਾਂ ਦੇ ਸਾਹਮਣੇ ਸਾਡੀ ਫਸਲ ਸੜ ਗਈ ਜੀ। ਜਦੋਂ ਅਸੀਂ ਆ ਕੇ ਵੇਖਿਆ ਤੇ ਇੱਥੇ ਰਾਖ ਬਣੀ ਪਈ ਸੀ ਸਾਡੀ ਸਾਰੀ ਫਸਲ।
ਬਹੁਤ ਔਖਾ ਹੋਇਆ ਹੋਣਾ।
ਬਹੁਤ ਹੀ ਜ਼ਿਆਦਾ ਜੀ ਮਾਣੀ।
ਇੰਨੀ ਮਿਹਨਤ ਸੜਦੀ ਹੋਵੇ।
ਬਸ ਘਰ ਨੂੰ ਜਾਣ ਨੂੰ ਜੀ ਨਹੀਂ ਕਰਦਾ ਜੀ ਸਾਡਾ।
ਤੇ ਕੋਈ ਆਇਆ ਬਈ ਉਸ ਤੋਂ ਬਾਅਦ ਕੋਈ ਦੇਖਣ ਆਇਆ ਹੋਵੇ ਪਟਵਾਰੀ ਜਾਂ ਕੋਈ
ਬਸ।
ਹਾਂਜੀ।
MLA
madam ਆਈ ਸੀ ਕੱਲ।
ਮੈਡਮ ਆਈ ਸੀ, ਐਮਐਲਏ ਸਾਹਿਬ ਆਏ ਸੀ, ਅੱਜ ਪਟਵਾਰੀ ਸਾਹਿਬ ਵੀ ਆਏ ਜੀ, ਕਾਨੂੰਗੋ ਸਾਹਿਬ ਵੀ ਆਏ ਜੀ, ਫਸਲਾਂ ਲਿਖ ਕੇ ਲੈ ਗਏ ਸਾਡੀਆਂ।
ਤਹਿਸੀਲਦਾਰ ਸਾਹਿਬ ਵੀ ਆਏ।
ਤਹਿਸੀਲਦਾਰ ਸਾਹਿਬ ਵੀ ਆਏ ਸੀਗੇ, ਨੰਬਰ ਨੂੰ ਲਿਖ ਕੇ ਲੈ ਗਏ ਜੀ। ਫਿਰ ਭਲਾਈ ਅਫਸਰ
ਕੱਲਾ ਇੱਕ ਭਲਾਈ ਅਫਸਰ ਨਹੀਂ ਆਇਆ। ਉਹਨੂੰ ਫੋਨ ਉਹਨਾਂ ਨੇ ਕਿਹਾ ਜੀ ਅਰਜ਼ੀਆਂ ਦਿਓ, ਤੇ ਭਲਾਈ ਅਫਸਰ ਨੂੰ ਪੁੱਛਿਆ, ਉਹਨੇ ਨਹੀਂ ਮਤਲਬ ਆਇਆ ਕੋਈ ਵੀ। ਅਸੀਂ ਮੈਡਮ ਦੇ ਪੀਏ ਨੂੰ ਕਹਿਤਾ, ਉਹਨਾਂ ਮੈਂ ਅਰਜ਼ੀਆਂ ਲੈ ਜਾਊਂਗਾ ਆ ਕੇ।
ਅੱਛਾ।
ਤੇ 5 ਕਿੱਲੇ ਮੇਰੇ ਕੋਲੇ 80,000 ਨੂੰ ਠੇਕੇ ਤੇ ਸੀ ਤੇ ਮੇਰੀ ਕਣਕ ਸੜ ਗਈ, 80,000 ਠੇਕਾ ਦਿੱਤਾ।
ਤੁਹਾਡੀ ਲੱਗ ਸੀਗੀ?
ਹਾਂ।
ਹਾਂਜੀ ਸਰ, ਇਹ ਸਾਡੇ ਉੱਪਰ ਆ ਜੀ ਸਾਡੇ ਬਸ।
ਹਾਂ।
ਵਿੱਚ ਠੇਕੇ ਦੇ ਵਿੱਚ ਵੀ ਵਿੱਚ ਵੀ ਠੇਕੇ ਤੇ।
ਸਾਰਾ ਠੇਕੇ ਤੇ ਸੀ। 80,000 ਨੂੰ ਮੈਂ ਠੇਕਾ ਦਿੱਤਾ, ਪਾਣੇ ਢਿੱਲੋਂ ਡਾਕਟਰ ਦੀ ਪੈਲੀ ਸੀ ਮੇਰੇ ਕੋਲੇ।
ਅੱਛਾ, 80,000 ਠੇਕੇ ਨੂੰ ਲਈ ਸੀ।
ਤੇ ਠੇਕੇ ਨੂੰ ਲਈ ਸੀ, 5 ਕਿੱਲੇ ਪੰਜੇ ਦੀ ਪੰਜੇ ਹੀ ਸੜ ਗਈ।
ਤੇ ਬਾਈ ਪੂਰੇ ਕਰਨੇ ਤਾਂ ਬਹੁਤ ਔਖੇ ਆ ਹੁਣ।
ਹੁੰਦੇ ਹੀ ਨਹੀਂ ਜੀ ਪੂਰੇ, ਪੂਰੇ ਨਹੀਂ ਹੁੰਦੇ ਜੀ ਸਾਡੇ।
ਬਾਕੀ ਮੁਲਾਜ਼ਮ ਸਾਰੇ ਆਏ ਆ ਜੀ, ਇਕੱਲਾ ਭਲਾਈ ਅਫਸਰ ਨਹੀਂ ਆਇਆ, ਹੋਰ ਐਸਡੀਐਮ ਸਾਹਿਬ ਵੀ ਆ ਗਏ, ਡਾਕਟਰ ਬਲਜੀਤ ਕੌਰ ਵੀ ਆ ਗਈ।
ਠੇਕੇ ਵਾਲੇ ਨੇ ਤਾਂ ਛੱਡਣੇ ਨਹੀਂ ਬਈ।
ਠੇਕੇ ਵਾਲੇ ਤਾਂ ਪਿਛਲੇ ਸਾਲ ਹੀ ਲੈ ਲਏ ਜੀ ਅਗਲੇ ਨੇ।
ਪੂਰੇ ਕਰਤੇ ਜੀ ਠੇਕੇ ਸਾਡੇ ਵੀ।
ਉਸ ਵੀ ਆ। ਤੇ ਉਹ ਤਾਂ ਲੈ ਲਏ ਜੀ ਠੇਕੇ ਵਾਲਾ ਤਾਂ ਕਈ ਵਿਚਾਰਾ ਜਿੰਨਾ ਕੁ ਕੋਈ ਜੇ ਕੱਢ ਵੀ ਦੇਊਗਾ 10,000 ਤਾਂ ਕਿਹੜਾ ਸਾਡੇ ਪੂਰੇ ਨੂੰ। ਸਾਡੇ 3 ਲੱਖ ਦੀ ਕਣਕ ਸੀ ਮੇਰੀ, 60 ਮਣ ਦੂਜੀ ਤੁਲੀ ਆ ਜਿਹੜੀ ਨਾਲੋਂ ਵੱਢੀ ਆ ਮੈਂ ਹੋਰ।
ਹੋਰ ਕੋਈ ਕਾਰੋਬਾਰ ਤਾਂ ਹੈ ਨਹੀਂ ਬਈ ਨਾਲ?
ਸਾਡਾ ਵਾਹੀ ਦਾ ਕੰਮ ਆ ਜੀ, ਕੋਈ ਕਾਰੋਬਾਰ ਨਹੀਂ ਹੋਰ।
ਕੋਈ ਲੱਗਦਾ ਕੋਈ ਭਰੋਸਾ ਦਿੱਤਾ ਗਿਆ ਹੈਗਾ?
ਕਹਿੰਦੇ ਆ ਜੀ, ਇਹ ਤਾਂ ਕਹਿ ਕੇ ਗਏ ਆ ਜੀ, ਡਾਕਟਰ ਬਲਜੀਤ ਕੌਰ ਮੰਤਰੀ ਸਾਹਿਬ ਕਹਿ ਕੇ ਗਏ ਆ ਵੀ ਦਿਆਂਗੇ ਕੋਈ, ਤੁਹਾਡਾ ਜਿੰਨਾ ਜ਼ੋਰ ਲੱਗਿਆ ਲਾਵਾਂਗੇ।
ਕਹਿੰਦੇ ਆ। ਹੱਥ ਚ ਆਊਗਾ ਜੀ।
ਭਰੋਸਾ ਹੈ ਮਿਲ ਜੂ ਕੁਛ?
ਜੀ ਇਹ ਤਾਂ ਪ੍ਰਮਾਤਮਾ ਨੂੰ ਪਤਾ, ਉਹਨਾਂ ਨੇ ਤਾਂ ਜੀ ਸਾਈ ਤਾਂ ਹੁਣ ਕਰੀ ਬੈਠੇ ਨਹੀਂ ਬੈਠੇ ਆ ਜਿਵੇਂ ਹੈਗੇ ਆ ਜੀ।
ਭਰੋਸਾ ਤਾਂ ਕਰਨਾ ਪੈਂਦਾ।
ਹਾਂਜੀ।
ਹੋਰ ਕਿੰਨੇ ਕੇ ਘਰਾਂ ਦੀ ਫਸਲ ਸੀਗੀ ਇੱਥੇ?
ਇੱਥੇ ਜੀ ਤਕਰੀਬਨ ਹੈਗੀ ਪਾ ਕਰ ਹੈਗੇ ਕਿਸਾਨ ਕਈ ਹੈ ਜੀ, ਦੋ ਦੋ ਕਿੱਲਿਆਂ ਵਾਲੇ ਵੀ ਹੈ ਜੀ। ਉਹ ਸਾਰੇ ਹੀ ਸੁਆਹ ਗਏ, ਨਾ ਪਸ਼ੂਆਂ 'ਚ ਤੂੜੀ ਹੈ ਨਹੀਂ, ਪਸ਼ੂ ਵੀ ਹੁਣ ਵਿਚਾਰਿਆਂ ਨੇ ਭੁੱਖੇ ਖੜੇ ਨੇ। ਕੋਈ ਕਿਹੜੀ ਤੂੜੀ ਹੁਣ ਅੱਜ ਬਣਾਉਣੀ ਸੀ, ਉਹ ਬਸ ਸੁਆਹ ਹੋ ਗਈ ਸਾਡੀ ਸਾਰੀ।
50 40 ਤੋਂ 45 ਕਿੱਲੇ ਇੱਧਰ ਸੜੀ ਆ ਜੀ ਤੇ 50 ਕੁ ਕਿੱਲੇ ਚੱਕ ਚ ਰਕਬਾ ਸਿੱਧੀ ਚੱਕ ਤੋਂ ਚੱਲ ਚੱਕ ਦੂਏ ਵਾਲੇ ਤੋਂ ਚੱਲੀ ਸੀ।
ਹਾਂ ਜੀ। 100 ਪਲੱਸ ਆ ਜੀ ਸਾਡੇ, 100 ਪਲੱਸ ਹੀ ਹੈ ਇੱਥੇ ਸਾਰੇ।
ਇੱਕੋ ਘਰ ਦਾ ਤਰਲੋਚਨ ਸੇਠ ਆ ਜੀ ਸ਼ਹਿਰ ਦਾ, ਉਹਦੇ ਕੋਲ ਵੀ ਠੇਕੇ ਤੇ ਸੀ 35 ਕਿੱਲੇ, ਕੱਲੀ ਉਹਦੀ ਮੱਚੀ ਆ।
ਹੂੰ ਹੂੰ। ਅੱਗੇ ਕੀ ਸੋਚਿਆ ਬਾਈ ਹੁਣ? ਇਹ ਤਾਂ ਅੱਗ ਦੀ ਹਾਂ।
ਕੁਛ ਨਹੀਂ ਸੋਚਿਆ, ਇਹ ਤਾਂ ਹਜੇ ਸਾਨੂੰ ਦਿਖਦਾ ਕੁਛ ਨਹੀਂ।
ਕੁਛ ਕੁਛ ਨਹੀਂ ਜੀ,
ਹੂੰ
ਹਜੇ ਕੋਈ ਹਫਤਾ ਸਾਨੂੰ ਕੋਈ ਨਹੀਂ ਦਿਖਦਾ, ਹੋ ਸਕਦਾ ਬਚ ਗਏ ਕਿ ਨਾ।
ਇਹ ਤਾਂ ਜੀ ਬਸ ਅਸੀਂ ਵੀ ਕਿਸਾਨ ਅਸੀਂ ਆ ਜਾਂਦੇ ਜੀ, ਆਪਦੀ ਫਸਲ ਨੂੰ ਸੜੀ ਨੂੰ ਵੇਖ ਕੇ ਮੁੜ ਜਾਂਦੇ ਆ।
ਰਾਤ ਦੇ ਗੋਲੀਆਂ ਲੈ ਕੇ ਪਏ ਆ ਜੀ,
ਹੂੰ।
ਨੀਂਦ ਵਾਲੀਆਂ ਨੀਂਦ ਨਹੀਂ ਆਉਂਦੀ।
ਨੀਂਦ ਨਹੀਂ ਆਉਂਦੀ ਜੀ, ਕੀ ਕਰੀਏ ਹੁਣ। ਕਣਕ ਵੇਖੋ ਸਾਡੀ ਪਈ ਵਾਹਣਾਂ 'ਚ।
ਨੀਂਦ ਨਹੀਂ ਆਉਂਦੀ ਹੁਣ ਕੀ ਕਰੀਏ, ਤੜਕੇ ਆਏ ਆ ਤੇ ਫੇਰ ਮੁੜ ਗਏ ਆ, ਦੋ ਗੇੜੇ ਮਾਰ ਗਏ ਪਹਿਲਾਂ।
ਤਾਂ ਇਹ ਹਾਲਾਤ ਨੇ, ਇਹ ਪਿੰਡ ਸੋਥਾ ਦੀਆਂ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰ ਰਹੇ ਆ। ਕਿਸਾਨ ਭਾਵੁਕ ਹੋ ਰਹੇ ਨੇ ਕਿਉਂਕਿ ਇਸ ਫਸਲ ਤੋਂ ਬਹੁਤ ਉਮੀਦਾਂ ਨੇ ਜਿਹੜੀਆਂ ਲਾਈਆਂ ਹੁੰਦੀਆਂ ਨੇ ਕਿ ਕੋਈ ਕਰਜ਼ਾ ਤਾਰਿਆ ਜਾਊਗਾ ਜਾਂ ਕੋਈ ਠੇਕੇ ਤੇ ਜਿਸ ਤਰ੍ਹਾਂ ਦੇ ਨਾਲ ਜ਼ਮੀਨ ਦੱਸਿਆ ਕਿ ਲਈ ਹੈ ਕਿਸਾਨਾਂ ਨੇ, ਔਰ ਹੋਰ ਵੀ ਕਈ ਘਰੇ ਚੀਜ਼ਾਂ ਲਿਆਉਣੀਆਂ ਹੁੰਦੀਆਂ ਜਾਂ ਇਸ ਕਣਕ ਤੋਂ ਜਿਹੜਾ ਘਰ ਦਾ ਗੁਜ਼ਾਰਾ ਵੀ ਕਰਨਾ ਹੁੰਦਾ, ਪਰਿਵਾਰ ਵਾਸਤੇ ਵੀ ਕੁਝ ਕਣਕ ਆ ਜਿਹੜੀ ਰੱਖਣੀ ਹੁੰਦੀ ਹੈ ਕਿਸਾਨਾਂ ਨੇ, ਬਿਲਕੁਲ ਸੜ ਕੇ ਸਵਾਹ ਹੋ ਚੁੱਕੀ ਹੈਗੀ ਆ। ਦੇਖ ਸਕਦੇ ਹੋ ਕਿ ਪਹਿਲਾਂ ਜੇਕਰ ਅੱਜ ਇਹਨਾਂ ਨੇ ਵੱਲੋਂ ਵੱਢੀ ਜਾਣੀ ਸੀ ਔਰ ਬੀਤੇ ਦਿਨ ਹੀ ਜਿਹੜੀ ਅੱਗ ਲੱਗ ਕੇ ਇਹ ਸਾਰੀ ਰਾਖ ਹੋ ਚੁੱਕੀ ਹੈਗੀ ਆ। ਔਰ ਜਿਹੜੀ ਇੱਥੇ ਜ਼ਮੀਨ ਦੀ ਗੱਲ ਕਰੀਏ ਤਾਂ ਕਈਆਂ ਨੇ ਠੇਕੇ ਤੇ ਲਈ ਹੋਈ ਸੀ, ਕੋਈ 5 ਕਿੱਲੇ, ਕੋਈ 2.5 ਕਿੱਲੇ, ਕੋਈ 1.5 ਏਕੜ, ਇਸ ਤਰ੍ਹਾਂ ਦੇ ਨਾਲ ਹੀ ਇਹ ਸਾਰੇ ਕਿਸਾਨਾਂ ਦੀ ਜ਼ਮੀਨ ਸੀ ਜਿਹੜੀ ਇਹ ਅੱਗ ਦੀ ਲਪੇਟ ਦੇ ਵਿੱਚ ਆਈ ਹੈ। ਦੂਹੇ ਵਾਲੇ ਪਿੰਡ ਤੋਂ ਅੱਗ ਭੜਕੀ ਹੈਗੀ ਔਰ ਪਿੰਡ ਸੋਥਾ ਤੱਕ ਪਹੁੰਚੀ ਹੈਗੀ ਆ। ਕਾਰਨ ਦਾ ਪਤਾ ਨਹੀਂ ਲੱਗਿਆ ਫਿਲਹਾਲ। ਔਰ ਮਦਦ ਦੇ ਲਈ ਕਹਿੰਦੇ ਕਿ ਮੰਤਰੀ ਜਿਹੜੇ ਬਲਜੀਤ ਕੌਰ ਨੇ ਉਹ ਵੀ ਆ ਕੇ ਗਏ ਨੇ ਔਰ ਸਾਰ ਤਾਂ ਲਿੱਤੀ ਜਾ ਰਹੀ ਆ, ਅੱਗੇ ਦਾ ਕੋਈ ਪਤਾ ਨਹੀਂਗਾ ਮੁਆਵਜ਼ਾ ਮਿਲੇਗਾ ਜਾਂ ਕੀ ਸਰਕਾਰ ਕਰਦੀ ਹੈਗੀ ਆ, ਉਹ ਕਹਿੰਦੇ ਫਿਲਹਾਲ ਪਤਾ ਨਹੀਂ ਹੈਗਾ ਗਾ, ਪਰ ਸਾਰ ਜਿਹੜੀ ਕਿਸਾਨਾਂ ਦੀ ਜ਼ਰੂਰ ਲਿੱਤੀ ਗਈ ਹੈਗੀ ਆ। ਔਰ ਨੁਕਸਾਨ ਵੱਡਾ ਹੋਇਆ ਹੈਗਾ ਇੱਥੇ ਪਿੰਡ ਸੋਥੇ ਦੇ ਵਿੱਚ। 80 ਕਿੱਲਿਆਂ ਦੇ ਕਰੀਬ ਜਿਹੜੀ ਇਹ ਫਸਲ ਆ, ਪੱਕੀ ਫਸਲ ਸੀ ਜਿਹੜੀ ਵੱਢਣੀ ਸੀਗੀ, ਉਮੀਦਾਂ ਸੀਗੀਆਂ ਬਹੁਤ ਫਸਲ ਤੋਂ, ਔਰ ਸਾਰੀ ਹੀ ਸੜ ਕੇ ਜਿਹੜੀ ਇਹ ਸਵਾਹ ਹੋ ਚੁੱਕੀ ਹੈ। ਸ਼੍ਰੀ Muktsar ਸਾਹਿਬ ਤੋਂ ਬੂਟਾ ਸਿੰਘ।